ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਕਬੂਤਰ ਕਬਾਤਰ ਠੀਕ ਆ ਸਾਰੇ ਬਾਈਆਂ ਦੇ, ਘਰ ਪਰਿਵਾਰ ਸੈੱਟ ਨੇ? ਆਜੋ ਅੱਜ ਦਾ ਨਵਾਂ ਬਲੌਗ ਬਾਈ ਸਟਾਰਟ ਕਰਦੇ ਆਂ ਤੜਕੇ ਤੜਕੇ। ਫਿਲਹਾਲ ਪਹਿਲਾਂ ਮੈਂ ਗੇੜਾ ਮਾਰ ਗਿਆ ਸੀ ਕਬੂਤਰਾਂ ਕੋਲੇ ਤੇ ਹੁਣ ਦੁਬਾਰਾ ਆਏ ਸੀ। ਮੈਂ ਨਾਲੇ ਬਲੌਗ ਚਾਲੂ ਕਰ ਲੈਂਦੇ ਹਾਂ, ਨਾਲੇ ਕਬੂਤਰ ਕਬਾਤਰ ਉਡਾ ਲੈਂਦੇ ਆ। ਪਹਿਲਾਂ ਗੇਟ ਖੋਲ ਲਈਏ, ਖੜਕਾ ਬਾਹਲਾ ਹੀ ਹੁੰਦਾ ਯਾਰ ਇਹਦਾ। ਤੇਲ ਲਾਉਣ ਵਾਲਾ ਇਹਨੂੰ ਕੀ ਕਹਿੰਦੇ ਹੁੰਦੇ ਸੱਬਲ ਨੂੰ। ਲਓ ਜੀ, ਕਰੋ ਦਰਸ਼ਨ ਆਪਣੇ ਕਬੂਤਰਾਂ ਦੇ। ਤੇ ਮੈਂ ਹੁਣ ਆ ਪਿੰਜਰੇ ਦਾ ਗੇਟ ਖੋਲ ਹੀ ਦਿੰਨਾ, ਮੈਂ ਕਿਹਾ ਗਰਮੈਸ਼ ਬਾਹਲੀ ਆ ਤੇ ਮਾੜਾ ਮੋਟਾ ਕਬੂਤਰ ਇੱਧਰ ਉੱਧਰ ਬਾਹਰ ਅੰਦਰ ਤੁਰੇ ਫਿਰਨਗੇ, ਠੀਕ ਹੈ ਜੀ। ਤਾਂ ਕਰਕੇ ਪਿੰਜਰੇ ਵਾਲਾ ਰੱਤਾ, ਠੀਕ ਹੈ ਜੀ, ਕਿਉਂਕਿ ਕਬੂਤਰੀ ਨੇ ਆਂਡੇ ਤਾਂ ਹੁਣ ਲਾਹੀ ਵੀ, ਜਿਹੜਾ ਮੇਨ ਡਰ ਹੁੰਦਾ ਵੀ ਕਬੂਤਰੀ ਹੋਰ ਕਬੂਤਰ ਨਾਲ ਨਾ ਲੱਗ ਜੇ, ਆਂਡੇ ਤੋਂ ਕਬੂਤਰੀ ਨੇ ਲਾਹੀ ਦਿੱਤੇ, ਹੁਣ ਤਾਂ ਕੋਈ ਚੱਕਰ ਹੀ ਨਹੀਂ। ਇੱਧਰ ਆਂਡੇ ਲਾਈ ਬੈਠੀ ਆ, ਆ ਬੈਠੀ, ਠੀਕ ਹੈ ਜੀ। ਤੇ ਬਾਕੀ ਇਹਦਾ ਕਬੂਤਰ ਸੈੱਟ ਆ। ਬੱਚਾ ਇਹ ਕਿੱਥੇ ਆਪਣਾ ਆ ਰਿਹਾ ਬੱਚਾ, ਦੇਖ ਲਓ ਜੀ ਬੱਚਾ ਆਪਣਾ। ਇਹਨੂੰ ਉਡਾਈਏ ਪਹਿਲਾਂ ਤਾਂ ਬਾਹਰ ਚੱਲ ਕੇ, ਠੀਕ ਹੈ ਜੀ। ਹਾਂ ਛੱਡ ਦਈਏ। ਤੇ ਛਤਰੀ ਦਾ ਹਾਲ ਦੇਖੋ, ਲਿੱਬੜ ਗਈ ਖੁੱਡੇ ਦੇ ਅੰਦਰ ਪਈ ਪਈ। ਚੱਲ ਬਈ, ਚੱਲ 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 ਚੱਲ, ਚੱਲ ਪਿਆ, ਚੱਲ ਪਿਆ। ਨਾ ਇਹਦਾ ਪਾਰਟਨਰ ਨਹੀਂ ਨਾਲ ਨਾਲ ਉੱਡਿਆ, ਤਾਂ ਕਰਕੇ ਕਿਰਾਏ ਕਰਦਾ ਵਾ। ਹੁਣ ਗੇੜੇ ਤੇ ਬੰਨ ਗਿਆ, ਉੱਡ ਪਿਆ, ਗੇੜਿਆਂ ਤੇ ਹੋ ਗਿਆ ਸਮਝੋ ਇੱਕ ਵਾਰ। ਤੇ ਵਾ ਹੁਣ ਦੂਜਾ ਇਹਦਾ ਪਾਰਟਨਰ ਛੱਡ ਦਈਏ, ਠੀਕ ਹੈ ਜੀ। ਆ ਰਿਹਾ ਪਾਰਟਨਰ, ਪਾਰਟਨਰ, ਪਾਰਟਨਰ ਆ ਗਿਆ ਵੀ ਪਾਰਟਨਰ। ਬਾਹਰ ਨਾ ਨਿਕਲ ਜੀ ਪੈਣ ਦਿਆ ਵੀਰਾ। ਇੱਕ ਤਾਂ ਹੋਰ ਯਾਰ ਨਾ ਗਰਮੈਸ਼ ਜੀ ਬਾਹਲੀ ਹੋਈ ਪਈ ਆ ਇੱਥੇ ਨਾ, ਬਾਹਰ ਨਾਲੋਂ ਇੱਕ ਅੱਧੇ ਮਤਲਬ ਕੀ ਕਹਿੰਦੇ ਹੁੰਦੇ ਆ ਮਿੰਟ ਬਾਅਦ ਇੱਕ ਇੱਕ ਅੱਧੇ ਨੰਬਰ ਦਾ ਟੈਂਪਰੇਚਰ ਦਾ ਫਰਕ ਆ, ਠੀਕ ਹੈ ਜੀ। ਇੱਕ ਮਿੰਟ, ਆ ਜਾ, ਆ ਹੁਣ ਆ ਗਿਆ, ਹੁਣ ਨਹੀਂ ਜਾਂਦਾ ਤੂੰ ਕਿਧਰੇ ਵੀ। ਹੈ ਆ ਰਿਹਾ ਜੀ, ਠੀਕ ਹੈ ਜੀ। ਇਹਨੂੰ ਉਡਾਈਏ ਹੁਣ ਫੜ ਕੇ, ਇਹਨੂੰ ਛੱਡ ਦਈਏ ਜੀ ਬਾਹਰ ਇਹਦੇ ਪਾਰਟਨਰ ਨਾਲ। ਰੋਜ਼ਾਨਾ ਉਡਾਇਆ ਕਰਾਂਗੇ ਜੀ ਜਿੱਦਣ ਘਰੇ ਹੋਈਏ। ਇਹ ਚੱਲ ਪੁੱਤ, ਹੁਣ ਵੇਖ ਕੇ ਉਹ ਇੱਥੇ ਕਿਤੇ ਹੋਣਾ, ਉਹ ਵੀ ਉੱਡਦਾ ਫਿਰਦਾ, ਉੱਤੇ ਜਾ ਕੇ ਨਿਗਾਹ ਮਰਵਾਉਣੇ। ਪਹਿਲਾਂ ਗੇਟ ਲਾ ਦਈਏ। ਬੱਚਾ ਜਾਂ ਤਾਂ ਉਹ ਫਿਰਦਾ ਜੀ, ਇੱਕ ਮਿੰਟ, ਇਹ ਆ ਰਿਹਾ, ਵੇਖ ਗਿਆ ਹੁਣ, I hope ਇਹ ਆ ਜਾਂਦਾ, ਠੀਕ ਹੈ ਜੀ। ਬੱਚਾ ਜਾਂ ਤਾਂ ਆ ਰਿਹਾ ਹੈਗਾ, ਵੇਖ ਗਿਆ ਕਿ ਨਹੀਂ? ਇੱਕ ਤਾਂ ਨਾ ਯਾਰ ਇੱਥੇ ਮਤਲਬ ਫੋਨ ਦੀ ਡਿਸਪਲੇ ਨਹੀਂ ਵੇਖਦੀ ਪਈ ਮੈਨੂੰ, ਤਾਂ ਕਰਕੇ। ਤੇ ਕਬੂਤਰ ਵੀ ਇਹਦੇ ਨਾਲ ਹੀ ਰਲ ਜੂਗਾ ਬਸ ਹੁਣੇ ਹੀ, ਠੀਕ ਹੈ ਜੀ, ਮਿੰਟ ਕੁ ਬਾਅਦ ਤੇ ਤੁਹਾਨੂੰ ਵਿਖਾ ਦਾਂਗੇ। ਹਾਂਜੀ ਬਾਈ, ਤੇ ਹੁਣ ਆ ਗਏ ਜੀ ਇੱਧਰਲੇ ਘਰੇ ਤੇ ਕਬੂਤਰ ਆਪਣੇ ਨੀਵੇਂ ਆ ਚੁੱਕੇ ਆ, 3-4 ਘੰਟੇ ਹੋ ਗਏ ਉੱਡਦਿਆਂ ਨੂੰ, ਠੀਕ ਹੈ ਜੀ। ਆ ਰਹੇ ਤੇ ਕਬੂਤਰ ਨਾ ਆਪਣੇ ਖੰਭ ਸੱਟ ਕੇ ਬਹਿਣ ਲੱਗ ਗਿਆ ਬੱਚਾ ਜਿਹਾ, ਕਿਉਂਕਿ ਇਹਨੇ ਕਈ ਤਾਂ ਮਤਲਬ ਖੰਭ ਸੱਟ ਕੇ ਬਹਿਣ ਲੱਗ ਜਾਂਦਾ, ਉਦੋਂ ਪਾਣੀ ਮੰਗਦਾ, ਕਈ ਵਾਰੀ ਭੁੱਖਾ ਵੀ ਫੰਗ ਸੱਟ ਕੇ ਬਹਿਣ ਲੱਗ ਜਾਂਦਾ ਕਬੂਤਰ। ਵੀ ਪਾਣੀ ਵਾਲੇ ਤਾਂ ਹਜੇ ਦਿਨ ਹੀ ਹੈ ਨੀ ਗੇ, ਠੀਕ ਹੈ ਵੀ ਨਾ ਹੀ ਕਬੂਤਰ ਦੀ ਇੰਨੀਆਂ ਚੰਗੀਆਂ ਉਡਾਈਆਂ ਹੋਈਆਂ। ਤੇ ਅੱਜ ਆਪਾਂ ਛਤਰੀ ਲਾ ਦੇਣੀ ਹੈ, ਜੇ ਛਤਰੀ ਤੇ ਆ ਕੇ ਬਹਿ ਗਿਆ ਨਾ, ਨਾਲ ਦੀ ਨਾਲ ਫੜ ਕੇ ਥੱਲੋਂ ਚੈੱਕ ਕਰਨਾ ਕਬੂਤਰ ਕਿਵੇਂ ਹੈ ਕਿਵੇਂ ਨਹੀਂ, ਤੇ ਫਿਰ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ। ਵੈਸੇ ਪਾਣੀ ਵਾਲੇ ਤਾਂ ਹਜੇ ਦਿਨ ਹੀ ਨਹੀਂ ਆਏ ਪਾਣੀ ਲਾ ਕੇ ਛੱਡਣ ਵਾਲੇ ਤਾਂ, ਅਜੇ ਤਾਂ ਸੁੱਕੀਆਂ ਉਡਾਈਆਂ ਨਹੀਂ ਇਹਨਾਂ ਦੇ ਸਹੀ ਤਰੀਕੇ ਨਾਲ ਹੋਈਆਂ, 4-4 5-5 ਦਿਨਾਂ ਦੇ ਵਿੱਚ ਗੈਪ ਆ ਗਏ ਤਾਂ ਕਬੂਤਰ ਉਡਾਉਣੇ ਆ। ਹੁਣ ਚਿੱਟੀਆਂ ਹੋ ਜਾਣ ਤਾਂ ਫਿਰ ਸਹੀ ਤਰੀਕੇ ਨਾਲ ਉਡਾਵਾਂਗੇ ਤੇ ਫਿਰ ਅੱਗੇ ਪਾਣੀ ਲਾ ਕੇ ਦੇ ਕੇ ਜਾਂ ਲਾ ਕੇ ਛੱਡਿਆ ਕਰਾਂਗੇ, ਠੀਕ ਆ ਜੀ। 5 ml ਤੋਂ 7 ml ਤੋਂ, ਚੱਲ ਜਿੰਨੇ ਵੀ ml ਤੋਂ ਸਟਾਰਟ ਕਰਾਂਗੇ, ਉਹ ਤੁਹਾਨੂੰ ਸਾਰਾ ਆਪਾਂ ਐਕਸਪਲੇਨ ਕਰ ਦਾਂਗੇ। ਬਾਕੀ ਇਹਦੇ ਤੋਂ ਪਹਿਲਾਂ ਜਾਂ ਇਹਦੇ ਤੋਂ ਬਾਅਦ ਇੱਕ ਮਤਲਬ ਘਰੇ ਉਡਾਉਣ ਵਾਲੇ ਕਬੂਤਰਾਂ ਦੇ ਵੀਡੀਓ ਆ ਜਾਊਗੀ ਤੇ ਤੁਸੀਂ ਚੈੱਕ ਕਰ ਲਿਓ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਤੇ ਬਾਕੀ ਵਿਖਾ ਦਈਏ ਕਬੂਤਰ ਕਿੱਥੇ ਫਿਰਦੇ ਆ। ਅੱਜ ਯਾਰ ਜਾਣਾ ਵੀ ਸੀ ਮੈਂ ਕਿਤੇ, ਚਲੋ ਛੱਡੋ ਗੱਲਬਾਤ ਕਰਾਂਗੇ, ਪਹਿਲਾਂ ਕਬੂਤਰ ਵਿਖਾ ਦਿੰਦੇ ਆ। ਉਹ ਨੀਵੇਂ ਨੀਵੇਂ ਚਵਾਰੇ ਤੋਂ ਉਧਰ ਨੂੰ ਗਏ ਆ, ਜਹਾਜ਼ ਆ ਗਿਆ ਸੀ, ਜਹਾਜ਼ ਦੇ ਖੜਕੇ ਨਾਲ ਨੀਵੇਂ ਆ ਗਏ। ਔਰ ਉਹ ਜਾਂਦੇ, ਆ ਜਾਂਦੇ, ਠੀਕ ਹੈ ਜੀ, ਆ ਜਾਂਦੇ ਦੋਨੇ ਆ ਜਾਂਦੇ, ਵੇਖ ਲਏ, ਠੀਕ ਹੈ ਜੀ। ਹੁਣ ਛਤਰੀ ਲਾ ਦਈਏ ਤਾਂ ਆਹੀ ਲਾ ਦਿੰਨੇ ਆ, ਜਾਂ ਲਾਲ ਲਾ ਦਿੰਨੇ, ਲਾਲ ਤੇ ਆ ਕੇ ਬਹਿ ਜਾਣਗੇ, ਠੀਕ ਹੈ ਜੀ। ਬਈ ਇੱਧਰ ਆ ਕਬੂਤਰੀ ਕੱਢ ਲਈ, ਛਤਰੀ ਤੇ ਬੰਨ੍ਹਦੇ ਆ ਇਹਨੂੰ, ਤੇ ਨਾਲੇ ਧੁੱਪ ਧਾਪ ਲੱਗ ਜੂਗੀ, ਬੜੇ ਦਿਨ ਹੋ ਗਏ ਬਾਹਰ ਹੀ ਨਹੀਂ ਕੱਢੀ, ਠੀਕ ਹੈ ਜੀ। ਆਂਡਿਆਂ ਤੇ ਹੀ ਸੀਗੀ ਤੇ ਬੱਚੇ ਜੋ ਤੁਹਾਨੂੰ ਵਿਖਾ ਤੇ ਤਾਂ ਹੀ ਲੱਗੇ ਫਿਰਦੇ ਆ। ਫਿਰ ਇਹਨੂੰ ਬੰਨ੍ਹ ਕੇ ਨਾ ਕਰ ਡੈਡੀ ਨੂੰ ਆ ਊਂ ਧੌਣ ਜੀ ਵਿੰਗੀ ਟੇਢੀ ਜੀ ਕਰਦੀ ਤਾਂ ਕਬੂਤਰ ਬਹਿੰਦੀ, ਉਹ ਕੋਈ ਚੱਕਰ ਨਹੀਂਗਾ, ਠੀਕ ਹੈ ਜੀ। ਤੇ ਸੱਚ ਨਾਲੇ ਇਹਨੂੰ ਬੰਨ੍ਹ ਕੇ ਨਾ ਥੋੜ੍ਹਾ ਕੰਮ ਜਾ ਕੇ ਆਉਣਾ ਤੇ ਡੈਡੀ ਹੁਣੀ ਰਾਖੀ ਤੇ ਰਖਾ ਦੂੰਗਾ, ਡੈਡੀ ਵੀ ਇੱਥੇ ਵੇਖੀ ਜਾਣਗੇ ਕਬੂਤਰਾਂ ਨੂੰ, ਠੀਕ ਹੈ ਜੀ। ਤੇ ਸਹੀ ਆਪਾਂ ਧਿਆਨ ਰੱਖਣਾ ਕਿੰਨੇ ਵਜੇ ਆਣ ਕੇ ਬਹਿੰਦੇ ਆ, ਕਿੰਨੇ ਵਜੇ ਨਹੀਂ, ਠੀਕ ਹੈ ਜੀ। ਬਈ ਆਪਣਾ ਬਹੁਤ ਮਾੜੀ ਹੋਈ ਤਾਂ 5-7 ਮਿੰਟ ਮੈਂ ਐ ਵੀਡੀਓ ਬਣਾ ਕੇ ਬਣਾਈ ਜਾਂਦਾ ਸੀਗਾ, ਵਲੌਗ ਸ਼ੂਟ ਕਰੀ ਜਾਂਦਾ ਸੀ, ਉਹ ਕੈਮਰਾ ਤਾਂ ਔਨ ਨਹੀਂ ਹੋਇਆ, ਐਵੇਂ ਹੀ ਗਿਆ ਆਪਣਾ। ਤੇ ਹੁਣ ਅਸੀਂ ਥੋੜ੍ਹਾ ਲੇਟ ਹੋਈ ਜਾਂਦੇ ਸੀ, ਅਸੀਂ ਚੱਲੇ ਸੀ ਗੁਰੂ ਘਰ ਮੱਥਾ ਟੇਕਣ, ਠੀਕ ਹੈ ਜੀ। ਤੇ ਬੱਚੇ ਆਪਣੇ ਬਹੁਤ ਸੋਹਣਾ ਉੱਡੇ, ਇੱਕ ਤਾਂ ਲਾਈਟ ਨਹੀਂ ਰਹਿੰਦੀ, ਠੀਕ ਆ ਬਈ, ਤਾਂ ਕਰਕੇ ਫੋਨ ਬੰਦ ਹੋ ਗਿਆ ਸੀ। ਬੱਚਾ ਬੈਠਾ ਆਣ ਕੇ 1:07 ਤੇ 17 ਪਤਾ ਨਹੀਂ 7 ਇੱਥੇ ਕੁ ਜਿਹੀ ਸੀ, ਕਿਉਂਕਿ ਮੈਂ ਤਾਂ ਘਰੇ ਹੈ ਨਹੀਂ ਸੀ ਤੇ ਮੈਨੂੰ ਘਰਦਿਆਂ ਨੇ ਦੱਸਿਆ। ਤੇ ਬਾਕੀ ਇੱਕ ਤਾਂ 1:17 ਤੇ ਬੈਠਾ ਸੀਗਾ। ਤੇ ਦੂਜੀ ਗੱਲ ਇਹ ਆ ਵੀ ਆਪਾਂ ਟਿਵਲੀ ਬਾਈ ਵਾਲੇ ਤੇ ਬੱਚੇ ਦੋਨੇ ਜਾਲ 'ਚ ਪਾਏ, ਇੱਕ ਤਾਂ ਵੱਡੇ ਰੱਤੇ ਫੁੰਝੀ ਵਾਲਾ ਦਾ ਬੱਚਾ ਤੇ ਇੱਕ ਜਿਹੜਾ ਚਿੱਟੀਆਂ ਅੱਖਾਂ ਵਾਲਾ ਬੱਚਾ ਉਹ ਜਾਲ 'ਚ ਪਾਇਆ। ਤੇ ਇੱਧਰ ਹੁਣ ਮੈਂ ਤਾਂ ਨੀਤ ਚੱਲੇ ਸੀਗੇ ਪਿੰਡ ਗੁਰੂ ਘਰ, ਠੀਕ ਹੈ ਜੀ। ਨੀਤ ਅੱਗੇ ਆ ਸਾਈਕਲ ਤੇ, ਤੇ ਮੈਂ ਪਿੱਛੇ ਆ। ਜਾਲ 'ਚ ਇੱਥੋਂ ਆਈ ਉਹ ਤੋਂ ਮਾੜਾ ਮਾੜਾ ਦਾ ਜਾਲ ਖੁੱਟ ਜਾਓ ਜੀ, ਵੇਖਦਾ ਹੋਊਗਾ ਤਾਂ ਵੇਖ ਲਿਓ। ਤੇ ਹੁਣ ਚੱਲਦੇ ਹਾਂ ਅਸੀਂ, ਲੇਟ ਹੁੰਦੇ ਆ, ਮੁੜ ਕੇ ਹਨੇਰਾ ਹੋ ਜਾਂਦਾ ਪਿੰਡ 'ਚ, ਸਾਨੂੰ ਫੋਨ ਆਉਂਦੇ ਰਹਿੰਦੇ ਘਰੋਂ ਫਿਰ, ਤਾਂ ਕਰਕੇ। ਬਾਕੀ ਕਿਵੇਂ ਆ? ਵਧੀਆ ਵਧੀਆ, ਓਕੇ ਆ ਜੀ। ਤੇ ਬਸ ਹੁਣ ਚੱਲਦੇ ਆ। ਉਹ ਆ ਗਏ ਸੀ ਤੇ ਹੁਣ ਲਾ ਦਈਏ ਗੇਟ, ਠੀਕ ਆ ਜੀ। ਤੇ ਫਿਰ ਕਬੂਤਰਾਂ ਨੂੰ ਲਾਉਣੇ ਜਾਲ 'ਚ ਜਾ ਕੇ ਤੇ ਨਾਲੇ ਦਾਣੇ ਦੂਣੇ ਪਾਣੀ ਪੂਣੀ ਪਾਉਣੇ ਆ, ਠੀਕ ਹੈ ਜੀ। ਪਹਿਲਾਂ ਗੇਟ ਲਾ ਦਈਏ ਯਾਰ, ਪਸ਼ੂ ਬੜੇ ਆਉਂਦੇ ਆ ਸਾਡੇ ਤਾਂ ਨਾ, ਕਣਕ ਇੱਧਰ ਕਣਕ ਖਰਾਬ ਕਰ ਜਾਂਦੇ, ਪੱਠੇ ਬਹੁਤ ਖਰਾਬ ਖਾਂਦੇ ਘੱਟ ਆ, ਮਿੱਧ ਬਾਹਲੀ ਜਾਂਦੇ ਆ, ਫਿਰ ਉਹ ਫੋਟ ਵੀ ਨਹੀਂ ਹੁੰਦੀ। ਖਾ ਲੈਣਾ ਹੁੰਦਾ ਚੱਲ ਪੁੰਨ ਆ, ਪਰ ਜਿਹੜਾ ਮਿੱਧ ਜਾਂਦੇ ਨਾ ਉਹ ਦੁਬਾਰਾ ਹੁੰਦਾ ਨਹੀਂ, ਤਾਂ ਕਰਕੇ। ਤੇ ਬਾਕੀ ਯਾਰ ਗੇਟ ਲਾ ਦਈਏ ਕੇਰਾਂ। ਹੁਣ ਆ ਗਏ ਜੀ ਇੱਧਰਲੇ ਘਰੇ, ਪਹਿਲਾਂ ਲਾਈਏ ਕਬੂਤਰ, ਫਿਰ ਪਾਈਏ ਦਾਣੇ, ਤੇ ਫਿਰ ਕਰਦੇ ਆ ਅੱਗੇ ਗੱਲਬਾਤ ਇੱਕ ਅੱਧੀ ਤੁਹਾਡੇ ਨਾਲ ਸ਼ੇਅਰ, ਠੀਕ ਹੈ ਜੀ।
ਲਓ ਜੀ, ਗੇਟ ਤਾਂ ਦਿੱਤਾ ਖੋਲ। ਆਪਾਂ ਪਹਿਲਾਂ ਲਾਈਟ ਜਗਾਈਏ ਯਾਰ, ਖੁੱਡੇ 'ਚ ਚਾਨਣ ਕਰੀਏ। ਗਰਮੈਸ਼ ਯਾਰ ਬਹੁਤ ਆ ਖੁੱਡੇ 'ਚ। ਮੈਂ ਕਹਿੰਦਾ ਨਾ ਯਾਰ, ਆਪਣੇ ਪੇਪਰ ਹੋ ਜਾਣ ਤੇ ਖੁੱਡੇ ਪਾਈਏ। ਕਿਉਂ ਜਾਨਵਰਾਂ ਨੂੰ ਆਪਾਂ ਇੱਥੇ ਤੰਗ ਕੀਤਾ? ਬਹੁਤ ਜ਼ਿਆਦਾ ਗਰਮੈਸ਼ ਆ ਅੰਦਰ ਖੁੱਡੇ ਦੇ, ਠੀਕ ਹੈ ਜੀ। ਤੇ ਗਰਮੈਸ਼ ਕਾਰਨ ਅੱਖਾਂ ਵਾਲੀ ਬਿਮਾਰੀ ਬਾਹਲੀ ਆਉਂਦੀ ਹੈ। ਰੱਬ ਮਿਹਰ ਰੱਖੇ ਵਾ ਕਬੂਤਰਾਂ ਤੇ। ਤੇ ਪਹਿਲਾਂ ਕਬੂਤਰ ਲਾਹੀਏ, ਨਾਲੇ ਗਰਮੀ ਵੀ ਆਉਂਦੀ ਜਾਂਦੀ ਆ। ਪਾਣੀ ਵਾਲੇ ਭਾਂਡੇ ਆਪਾਂ ਕੱਢ ਲਏ ਬਾਹਰ ਜੀ, ਤੇ ਹੁਣ ਲੈ ਚਲੀਏ ਪਰਲੇ ਘਰੇ, ਨਾਲੇ ਕਣਕ ਲੈ ਆਈਏ ਤੇ ਨਾਲੇ ਪਾਣੀ ਲੈ ਆਈਏ, ਠੀਕ ਆ ਜੀ। ਤੇ ਮੁੜ ਕੇ ਕਬੂਤਰਾਂ ਨੂੰ ਸਾਫ਼ ਕਰਕੇ ਪਾਣੀ ਪੂਣੀ ਰੱਖ ਦਈਏ ਤੇ ਕਣਕ ਕੁਣਕ ਪਾ ਦਈਏ, ਠੀਕ ਆ ਜੀ। ਤੇ ਵਾਹ ਅੱਗੇ ਆਹੀ ਕਰਦੇ ਆ ਹੁਣ ਜੀ ਬਾਈ। ਤੇ ਇੱਧਰ ਆਪਾਂ ਉਹ ਪਾਣੀ ਦਾ ਭਰ ਕੇ ਦੁਬਾਰਾ ਧੋ ਕੇ ਰੱਖਤਾ ਜੀ, ਤੇ ਉੱਧਰ ਉਹ ਧੋ ਕੇ ਉੱਧਰ ਉਸ ਖੁੱਡੇ ਦਾ ਪਾਣੀ ਰੱਖਤਾ। ਤੇ ਹੁਣ ਪਾਉਣ ਲੱਗੇ ਆ ਕਣਕ ਦੋਨਾਂ ਖੁੱਡਿਆਂ 'ਚ। ਇਹ ਇੰਨੀ ਇੰਨੀ ਮਸਾਂ ਖਾਂਦੇ ਆ ਜੀ, ਠੀਕ ਹੈ ਜੀ। ਤੇ ਇਹ ਤਾਂ ਹੀ ਕੁਝ ਤਾਂ ਵੇਸਟ ਹੀ ਪਈ ਰਹਿੰਦੀ ਤੁਹਾਡੇ ਸਾਹਮਣੇ। ਤੇ ਥੋੜ੍ਹੀ ਜਿਹੀ ਇੱਧਰ ਪਾ ਦਈਏ, ਠੀਕ ਹੈ। ਪਾਸਿਓ ਪੁੱਤ, ਮੈਂ ਭੈਣ ਚੋ ਪਾਣੀ ਨਾ ਡੋਲ੍ਹ ਦੀਂ। ਥੋੜ੍ਹੀ ਜਿਹੀ ਇੱਧਰ ਪਾ ਦਈਏ, ਕਰਕੇ ਸਾਫ਼ ਕੇਰਾਂ। ਹਾਂਜੀ ਬਾਈ, ਉੱਧਰ ਵੀ ਦਾਣੇ ਪਾਤੇ ਤੇ ਦਾਣੇ ਇੱਧਰ ਵੀ ਪਾਤੇ, ਖੁੱਲ੍ਹਾ ਰਹਿਣ ਦਈਏ, ਕਬੂਤਰ ਵਿੱਚ ਉਤਰਨਗੇ। ਆਹ ਸੱਚ ਪਾਣੀ ਆਪਾਂ ਤਾਂ ਲਿਆਂਦਾ ਬਈ, ਹੁਣ ਆਏ ਨਾ ਕਿ ਵੀ ਪਾਣੀ ਧੋ ਕੇ ਨਹੀਂ ਲਿਆਂਦਾ। ਆਹ ਦੇਖ ਲਓ ਗਿੱਲਾ ਪਿਆ ਪਾਣੀ ਦਾ, ਉਹ ਪਾਣੀ ਕੀ ਪਾਣੀ ਫਰੈਸ਼ ਪਾਇਆ। ਤੇ ਇਹਦੇ ਵਿੱਚ ਯਾਰ ਨਾ ਜਦੋਂ ਲਿਆਉਣੇ ਆ ਉਹ ਪਾਣੀ ਡੋਲ੍ਹ ਜਾਂਦਾ ਲਿਆਉਂਦੇ ਕਰਦਿਆਂ ਤੋਂ, ਛੱਲਾਂ ਜਿਹੀਆਂ ਵੱਜ ਕੇ। ਨੀਵਾਂ ਆਪਾਂ ਵੱਢ ਲਿਆ, ਇੱਥੇ ਵੱਢਣਾ ਸੀਗਾ, ਦਿਮਾਗ ਨੇ ਕੰਮ ਨਹੀਂ ਕੀਤਾ, ਇੱਥੇ ਵੱਢਤਾ। ਤੇ ਚੱਕ ਕੇ ਲਿਆਉਣੇ ਐਂ ਕਰਕੇ। ਆ ਦੇਖੋ ਛੱਲ ਵੱਜਦੀ ਬਾਹਰ ਡੁੱਲ੍ਹ ਜਾਂਦਾ ਤੇ ਕਬੂਤਰਾਂ ਦਾ ਮੂੰਹ ਨਹੀਂ ਕਈ ਵਾਰੀ ਡੱਬਦਾ, ਤਾਂ ਕਰਕੇ ਲਿਆਣ ਕੇ ਰੱਖਿਆ ਪਾਣੀ ਇੱਥੇ ਆਪਾਂ ਐਕਸਟਰਾ ਲਿਆਉਣੇ ਨਾਲ, ਠੀਕ ਆ ਜੀ। ਤੇ ਬਾਕੀ ਇਹਨੂੰ ਰੱਖੀਏ ਇੱਥੇ। ਤੇ ਹੁਣ ਲਾ ਲਈਏ ਕਬੂਤਰਾਂ ਦੇ ਖੁੱਡੇ ਤੇ ਗੇਟ ਗੂਟ। ਬੱਚੇ ਦੋਨੇ ਬਹੁਤ ਵਧੀਆ ਉੱਡਣ ਲੱਗ ਗਏ, ਬੱਚਾ ਦਾ ਕਬੂਤਰ, ਠੀਕ ਹੈ ਜੀ। I hope, ਜਿੱਥੋਂ ਤੱਕ ਉਮੀਦ ਆ ਬਾਈ ਛਡਾ ਦੇਣਗੇ, ਬਾਕੀ ਵੇਖੋ, ਠੀਕ ਹੈ ਜੀ। ਉਹ ਵਾਲਾ ਬੱਚਾ ਤੇ ਉਹ ਕਬੂਤਰ ਕਿੱਧਰ ਗਿਆ? ਕਬੂਤਰ ਕਿੱਥੇ ਆ? ਕਬੂਤਰ ਦਾ ਕੀ, ਕਬੂਤਰ ਤਾਂ ਨਾਲ ਉਡਾਉਣੇ, ਬੱਚੇ ਨੂੰ ਛੱਡਣਾ ਬਾਜੀ, ਠੀਕ ਹੈ ਜੀ। ਤੇ ਬਾਕੀ ਵਾਹਿਗੁਰੂ ਕਿਰਪਾ ਕਰੇ, ਠੀਕ ਹੈ ਜੀ। ਉਹਨਾਂ ਦਾ ਵਾਹਿਗੁਰੂ ਦਾ ਹੱਥ ਰਿਹਾ ਸਿਰ ਤੇ, ਤੇ ਛੱਡ ਲਾਂਗੇ ਜੇ ਸਹੀ ਉੱਡਣ ਲੱਗ ਗਿਆ ਤਾਂ, ਕਿਉਂਕਿ ਹੁਣ ਟਾਈਮ ਵਧਾਉਣ ਲੱਗ ਗਿਆ ਬੱਚਾ। ਜਿਵੇਂ ਜਿਵੇਂ ਗਰਮੀ ਪੈਂਦੀ ਉਵੇਂ ਉਵੇਂ ਟਾਈਮ ਵਧਾਉਣ ਲੱਗ ਗਿਆ। ਪਹਿਲਾਂ 1.5 ਵਧਾਇਆ, ਫਿਰ 2 ਕਰਤਾ, ਫਿਰ ਅੱਜ 2 ਤੋਂ 2.5 ਤੋਂ, ਫਿਰ 2 ਤੋਂ ਸਿੱਧਾ 2.5 ਕਰਤਾ, 2.5 ਤੋਂ ਅੱਜ 5 ਕੀਤਾ ਕਬੂਤਰ ਨੇ ਟਾਈਮ। 9 ਤੋਂ 1 ਉਡਾਇਆ, 10, 11, 12, 10, 11, 12, 1, ਹਾਂ ਸੱਚ 4 ਘੰਟੇ, ਸੌਰੀ ਬਾਈ, 5 ਘੰਟੇ ਨਹੀਂ, 4 ਘੰਟੇ ਕਬੂਤਰ ਉੱਡਿਆ ਤੇ ਬਹੁਤ ਵਧੀਆ ਉੱਡਿਆ 4 ਘੰਟੇ। ਮਤਲਬ ਟਾਈਮ ਵਧਾਈ ਜਾਂਦਾ, ਹਜੇ ਹੋਰ ਜੇ ਟਾਈਮ ਵਧਾਇਆ ਤੇ ਕਰਾਂਗੇ। ਤੇ ਹਜੇ ਕਬੂਤਰ ਨਾ ਮੇਰੇ ਖਿਆਲ 'ਚ ਮੋਢੇ ਸੁੱਟ ਕੇ ਬਹਿੰਦਾ ਉਹਦਾ ਯਾਰ। ਇੱਕ ਤਾਂ ਕਾਰਨ ਇਹ ਵੀ ਹੋ ਸਕਦਾ ਵੀ ਪਾਣੀ ਵੀ ਮੰਗਦਾ, ਦੂਜਾ ਕਾਰਨ ਇਹ ਆ ਵੀ ਭੁੱਖ ਕਰਕੇ ਵੀ ਮੋਢੇ ਸੁੱਟ ਕੇ ਬਹਿੰਦਾ। ਤੇ ਉਹ ਤੁਹਾਨੂੰ ਨਾ ਕੱਲ੍ਹ ਨੂੰ ਕਬੂਤਰ ਦੀ ਹਾਲਤ ਵਿਖਾਵਾਂਗੇ। ਥੱਲੋਂ ਤਾਂ ਹਜੇ ਮਤਲਬ ਨੀਲਾ ਆ, ਖੁਸ਼ਕੀ ਜਿਹੀ ਆਈ ਖੜ੍ਹੀ, ਨੀਲਾ ਜਿਹਾ ਹੋਇਆ ਪਿਆ ਥੱਲੋਂ। ਤੇ ਬਾਕੀ ਤੁਸੀਂ ਦੱਸਿਓ, ਠੀਕ ਹੈ ਜੀ। ਤੇ ਬਾਕੀ ਆਪਾਂ ਵੀ ਦੱਸ ਦਾਂਗੇ, ਤੁਸੀਂ ਵੀ ਦੱਸ ਦਿਓ, ਗੱਲ ਇੱਕ ਹੈ। ਤੇ ਉਧਰ ਆਪਣਾ ਰਸਤੇ ਫੁੰਝੇ ਵਾਲਾ ਤੇ ਇੱਕ ਗੱਲ ਹੋਰ ਬਈ, ਜਿਵੇਂ ਗੇੜਿਆਂ ਗੂੜਿਆਂ ਤੇ ਪਾਣੀ ਪੂਣੀ ਦੇ ਕੇ ਕਬੂਤਰ ਨੂੰ ਉਡਾਉਂਦੇ, ਸਾਰਾ ਸਿਸਟਮ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦਾ, ਠੀਕ ਹੈ ਜੀ, ਗੇੜਿਆਂ ਦਾ ਤੇ ਹੋਰ ਸਿਸਟਮ ਵੈਸੇ ਤਾਂ ਪਤਾ ਆਪਾਂ ਨੂੰ। ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਐਕਸਟਰਾ ਵੀਡੀਓ ਬਣਾ ਕੇ ਉਸ ਚੀਜ਼ ਤੇ ਪਾਈਏ ਜਾਂ ਨਾ ਪਾਈਏ, ਇਹ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ, ਤੇ ਉਸ ਚੀਜ਼ ਤੇ ਵੀਡੀਓ ਆ ਜਾਊਗੀ। ਬਾਕੀ ਤੁਸੀਂ ਆਹ ਵੀਡੀਓ ਤੇ ਕਮੈਂਟ ਕਰੋ, ਅਗਲੀ ਵੀਡੀਓ ਆਪਾਂ ਪਾ ਦਾਂਗੇ, ਠੀਕ ਹੈ ਜੀ। ਤੇ ਬਾਕੀ ਓਕੇ ਆ ਵੀ ਜੈਸਾ ਹੁਣ ਆਪਾਂ ਅੱਗੇ ਪਾਣੀ ਦੇ ਦੇ ਕੇ ਕਬੂਤਰ ਛੱਡਣਾ ਆਪਣਾ ਆਪ ਤੇ ਇਸਤੇਮਾਲ ਕਰਾਂਗੇ। ਤੁਸੀਂ ਦੱਸਿਓ ਸਹੀ ਹੈ ਜਾਂ ਨਹੀਂ, ਜਿਨ੍ਹਾਂ ਕੋ ਆਪਾਂ ਨੂੰ ਨੌਲੇਜ ਆ, ਠੀਕ ਹੈ ਜੀ। ਬਾਕੀ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ ਬਲੌਗ ਨੂੰ ਵੇਖਣ ਲਈ। ਇੱਕ ਪਿਆਰਾ ਜਿਹਾ ਜਾਂਦੇ ਹੋਏ ਕਮੈਂਟ ਕਰ ਦਿਓ ਤੇ ਅੱਗੇ ਨਾਲੋਂ ਆਪਣੇ ਬਲੌਗਾਂ 'ਚ ਕਿੰਨਾ ਕੁ ਡਿਫਰੈਂਸ ਆ, ਕਿਹੜੀ ਚੀਜ਼ ਉੱਭਰ ਰਹੀ ਆ, ਉਹ ਮਾੜੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀ ਪਹਿਲਾਂ ਵਾਂਗੂ ਹਜੇ ਵੀ ਆਪਾਂ ਚਗਲੀ ਵੱਢਦੇ ਹਾਂ ਵਲੋਗਾਂ ਦੀ। ਜੇ ਸਹੀ ਤਰੀਕੇ ਨਾਲ ਬਣਾਉਣੇ ਆ ਤਾਂ ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਬਣਾਈ ਰੱਖਿਆ ਕਰੋ, ਜਿਸ ਤਰੀਕੇ ਨਾਲ ਮੈਨੂੰ ਵੀ ਪਤਾ ਲੱਗੇ ਮੈਂ ਸਹੀ ਕਰ ਰਿਹਾ। ਜੇ ਗਲਤ ਕਰਦਾ ਹਾਂ, ਉੱਥੇ ਮੈਨੂੰ ਦੱਸ ਦਿਆ ਕਰੋ ਕਮੈਂਟ ਕਰਕੇ ਵੀ ਆਹ ਚੀਜ਼ ਤੇਰੀ ਗਲਤ ਆ ਬਈ, ਐਂ ਨਹੀਂ ਤੂੰ ਕਹਿਣਾ ਸੀ, ਐਂ ਨਹੀਂ ਤੂੰ ਕਰਨਾ ਸੀਗਾ। ਜੇ ਤੁਸੀਂ ਕਹੋਗੇ ਤਾਂ ਹੀ ਮੈਂ ਸਿੱਖੂੰਗਾ, ਠੀਕ ਹੈ ਜੀ, ਤਾਂ ਹੀ ਮੈਨੂੰ ਆਪਦੀਆਂ ਗਲਤੀਆਂ ਦਾ ਪਤਾ ਲੱਗੂਗਾ ਵੀ ਹਾਂ ਉੱਥੇ ਆਹ ਗਲਤੀ ਕੀਤੀ ਹੈ। ਜੇ ਤੁਸੀਂ ਮੇਰੀਆਂ ਗਲਤੀਆਂ ਹੀ ਨਹੀਂ ਕੱਢੀਆਂ ਤਾਂ ਫਿਰ ਮੈਨੂੰ ਕੀ ਪਤਾ ਲੱਗਣਾ। ਗਲਤੀਆਂ ਕਰ ਕਰਕੇ ਬੰਦਾ ਸਿੱਖਦਾ, ਠੀਕ ਹੈ ਜੀ। ਬਾਕੀ ਓਕੇ ਆ, ਗੁੱਡ ਨਾਈਟ, ਬਾਏ ਬਾਏ ਸਾਰੇ ਵੀਰਾਂ ਨੂੰ ਜੀ।